ਬੇ ਮਰ ਜੇ, ਬੇ ਤੂੰ ਸੁੱਤਾ ਰਹਿ ਜੇ। ਮੈਂ ਤਾਂ ਪੋਚਾ ਘਸਾ ਕੇ ਹੱਟ ਤੇ ਲੈ ਕੇ ਜੁੱਤੀ ਫੇਰ ਅੰਦਰ ਵੜ ਗਿਆ ਤੂੰ ਲਿਬੜੀ ਤਿਬੜੀ।
ਕੀ ਹੋ ਗਿਆ ਤੈਨੂੰ?
ਆ ਲੋਕਣੀਆਂ ਆਟਾ ਲੈ ਜਾਂਦੀਆਂ ਨੇ ਮੈਥੋਂ ਬੜਿਆ ਪਸਲਾ ਕੇ, ਦੇਣ ਦਾ ਨਾਂ ਨਹੀਂ ਲੈਂਦੀਆਂ ਹੈਗੀਆਂ। ਆ ਚਰਨ ਨੂੰ ਮਹੀਨਾ ਹੋ ਗਿਆ, ਫਿਰ ਜੇ ਨਹੀਂ ਚੀਜ਼ ਦਿੰਦੇ ਫਿਰ ਮੂੰਹ ਬਣਾ ਲੈਂਦੇ ਠੂਠੀ ਵਰਗਾ। ਹੁਣ ਆਏ ਤਾਂ ਨਹੀਂ ਹੈਗਾ ਵੀ ਮੈਂ ਉਹਨਾਂ ਦਾ ਆਟਾ ਲੈ ਕੇ ਗਈ ਸੀ ਵੀ ਮੋੜ ਆਵਾਂ। ਅਸੀਂ ਆਪਾਂ ਖਾਣਾ ਐਤਕੀ ਡੀਪੂ ਵਾਲੀ ਕਣਕ ਮਾੜੀ ਨਿਕਲ ਗਈ, ਮਣ ਮਣ ਰੋੜੀਆਂ ਨੇ, ਮੈਂ ਤਾਂ ਧੋਂਦੀ ਹੋਈ ਹਾਰ ਗਈ। ਵੋਟ ਐਤਕੀ ਕਿਹੜੀ ਸਰਕਾਰ ਨੂੰ ਪਾਈਏ? ਚੱਲ ਜਿਹੜਾ ਕੋਈ ਮਾੜਾ ਮੋਟਾ ਦੇਊ ਉਹਨੂੰ ਪਾ ਦਾਂਗੇ। ਹਾਂ, ਕਿੱਧਰ ਦੀ ਤਿਆਰੀ ਖਿੱਚ ਲਈ?
ਸੰਭਲੇ, ਉਹ ਮੈਂ ਸਰਪੰਚਾਂ ਦੇ ਜਾਇਆ ਮਾੜਾ ਜਾ।
ਸਰਪੰਚ ਵੱਲ ਕੀ ਰੱਖਿਆ ਤੇਰਾ?
ਉਹ ਕੰਮ ਹੈ ਕੋਈ, 100 ਕੰਮ ਹੁੰਦੇ ਨੇ। ਮੈਂ ਹੁਣੇ ਆ ਗਿਆ ਬਸ, ਤੂੰ ਰੋਟੀ ਬਣਾ ਕੇ ਰੱਖੀ।
ਦੇਣ ਨੂੰ ਨਹੀਂ ਲੈਣ ਨੂੰ ਨਹੀਂ, ਸਰਪੰਚ ਤੈਨੂੰ ਲੈ ਕੇ ਨਾਲ ਨਿਕਲ ਜਾਂਦਾ ਹੁੰਦਾਗਾ। ਗਰਾਂਟਾ ਗੁੰਟਾ ਤਾਂ ਆਪ ਖਾ ਜਾਂਦਾ, ਜਾਂ ਤੈਨੂੰ ਦਿਆ ਵੀ ਕਰੇ ਕਿ ਦਸੀ ਪੰਜੀ।
ਕੋਈ ਗੱਲ ਨਹੀਂ, ਸਾਰਾ ਕੁਝ ਹੋ ਜਾਂਦਾ ਹੁੰਦਾ ਮੌਕੇ ਮੌਕੇ ਤੇ, ਸਾਰੀਆਂ ਚੀਜ਼ਾਂ ਹੱਲ ਹੋ ਜਾਂਦੀਆਂ ਹੁੰਦੀਆਂ ਨੇ, ਤੈਨੂੰ ਨਹੀਂ ਪਤਾ।
ਹੁਣ ਰੋਟੀ ਪਾ ਕੇ ਰੱਖੀ ਪਈ ਤੀ, ਖਾ ਲਈ ਕਿ ਨਾ?
ਆ ਕੇ ਖਾਊਂਗਾ।
ਹੁਣ ਤੂੰ ਖਾ ਹੀ ਜਾਂਦਾ ਫਿਰ ਮੈਂ ਤਾਂ ਇੱਥੇ
ਆ ਜਾਣਾ ਮੈਂ।
ਟਾਈਮ ਨਾਲ ਆ ਜੀ ਘਰੇ, ਪੀਣਾ ਸੱਟ ਕੇ ਆਉਣਾ ਹੋਊਗਾ।
ਉਹ ਛੱਟਿਆ ਆਉਂਗਾ, ਮੇਰਾ ਖਹਿੜਾ ਛੱਡੇਗੀ ਹੁਣ।
ਹਾਂ, ਮੈਂ ਨਹੀਂ ਜਾਣਾ ਕਿਸੇ ਦੇ ਹੱਥ ਨੇ ਚੱਕ ਕੇ ਕੌਲਾ ਆਟੇ ਨੂੰ।
ਕੋਈ ਨਹੀਂ, ਕੋਈ ਨਹੀਂ, ਛੱਟਿਆ ਆਉਂਗਾ। ਕਹਾ ਧੀ ਜਨਾਨੀ ਨੇ ਤਾਂ ਮੇਰਾ ਲਹੂ ਪੀ ਛੱਡਿਆ, ਲਹੂ ਨਹੀਂ ਪੀ ਛੱਡਿਆ। ਕਿੱਧਰ ਜਾਣਾ ਮਗਰੋਂ ਬਾਜ ਮਾਰੂ, ਨੰਨਾ ਪਾਊ। ਜਿੱਧਰ ਜਾਣਾ ਮੈਂ ਨੰਨਾ ਨਹੀਂ ਪਾਊ। ਜੇ ਮਾੜਾ ਜਿਹਾ ਕਹਤਾ ਵੀ ਸਰਪੰਚਾਂ ਦੇ ਜਾ ਕੇ ਆਉਣਾ, ਅਖੇ ਜੀ ਕਿੱਧਰ ਜਾਂਦੇ ਹੋ, ਕਿੱਧਰ ਜਾਂਦੇ ਹੋ? ਹੁਣ ਮੈਂ ਦੱਸ ਤੈਨੂੰ ਕਿੱਧਰ ਜਾਣਾ ਕਹਾਂ ਫਿਰ ਕੀ ਤੈਨੂੰ ਐਸਟੀਮੇਟ ਲਾਵਾਂ ਤੇਰਾ। ਜਲੂਸ ਕੱਢ ਛੱਡਿਆ ਇਹਨੂੰ, ਮੇਰਾ ਜਲੂਸ ਨਹੀਂ ਕੱਢ ਛੱਡਿਆ। ਆ ਪੀਣਾ ਉਹ ਛੱਟਿਆ ਹੋਊਗਾ ਪੀਣਾ, ਕੋਈ ਨਹੀਂ, ਕਿਸੇ ਪਾਸੇ ਨਹੀਂ ਤੁਰਨ ਦਿੰਦੀ ਇਹ ਕਿਸੇ ਪਾਸੇ।
ਹੁਣ ਇੱਥੇ ਖੜਾ ਕੀ ਬੜਬੜ ਕਰੀ ਜਾਂਦਾਗਾ। ਚੱਲ ਕਣਕ ਤਾਂ ਮਾਰਤਾ ਹੱਥ ਜਾ ਆਪੇ ਸੁੱਕੀ ਜਾਊਗੀ। ਚੱਲ ਹੁਣ ਨਿਕਲੇ ਨੇ ਪਿਓ ਪੁੱਤ ਕਿਸੇ ਪਾਸੇ, ਇਹਨਾਂ ਦੇ ਆਉਂਦਿਆਂ ਦੇ ਪੋਚਾ ਘਸਾ ਦਵਾਂ, ਨਹੀਂ ਇੱਥੇ ਪੈੜਾਂ ਪਾ ਪਾ ਕੇ ਗਾਹ ਪਾ ਦੇਣਗੇ। ਆਏ 50 ਵਾਰੀ ਕਿਹਾ ਵੀ ਆਹ ਕਰਿਆ ਕਰੋ ਵੀ ਨਾਲ ਮਾੜਾ ਮੋਟਾ ਕੰਮ ਧੰਦਾ ਕਰਾ ਦਿਆ ਕਰੋ। ਮੈਂ ਤਾਂ ਮਰ ਗਈ ਇੱਥੇ ਧੰਦ ਪਿੱਟਦੀ, ਅੰਦਰੋਂ ਤਾਂ ਚੱਲ ਸਾਫ ਹੀ ਆ। ਆਏ ਲਿਬੜੇ ਤਿਬੜੇ ਪੈਰ ਲੈ ਕੇ ਅੰਦਰ ਹੀ ਵੜ ਜਾਂਦੇ ਨੇ। ਉਹਨੇ ਮੁੰਡੇ ਨੂੰ ਤਾਂ ਕੀ ਸਮਝਾਉਣਾ, ਆਪ ਵੀ ਇਹੋ ਜਿਹਾ ਬਣ ਗਿਆ। ਸਿਆਪਾ ਖਾਨਾ ਟੁਕੜੀ ਵੀ ਲਵਾ ਤਾਂ ਲਈ, ਮੈਨੂੰ ਤਾਂ ਡਰ ਹੀ ਲੱਗਦਾ ਰਹਿੰਦਾ ਕਿਤੇ ਊਂ ਨਾ ਤਿਲਕ ਕੇ ਗਿੱਟਾ ਤੜਾ ਲਾਂ। ਹਾਏ ਹਾਏ, ਚਲ ਊਂ ਤਾਂ ਵਧੀਆ ਇਹਦਾ। ਅੱਗੇ ਤਾਂ ਮਿੱਟੀ ਗਾਰਾ ਕਰਦੀ ਮੈਂ ਤਾਂ ਥੱਕ ਜਾਂਦੀ ਸੀ, ਹੰਭ ਜਾਂਦੀ ਸੀ, ਨਾ ਕੋਈ ਲਿਆ ਕੇ ਦਿੰਦਾ, ਇੱਥੇ ਐਂ ਗਾਹ ਪਿਆ ਰਹਿੰਦਾ। ਹਾਏ ਹਾਏ, ਆਏ ਨਹੀਂ ਵੀ ਇਹਨੂੰ ਮੋਟਰਸਾਈਕਲ ਜੇ ਉਹਨੂੰ ਇੱਕ ਪਾਸੇ ਲਾ ਦਿਆ ਕਰੀਏ। ਹੁਣ ਆਉਣ ਦੇ ਇਹਨਾਂ ਦੇ ਤੋੜੂ ਗਿੱਟੇ ਮੈਂ, ਵੜ ਕੇ ਦਿਖਾਉਣ ਇੱਥੇ। ਮਰਨੇ ਲੈ ਕੇ ਲਿਬੜੇ ਤਿਬੜੇ ਪੈਰ ਅੰਦਰ ਹੀ ਵੜ ਜਾਂਦੇ ਨੇ।
ਇੱਕ ਇਹਨੂੰ ਕਹਾਂ ਵੀ ਉਹ ਜਿਹੜਾ ਗਰਮੀਆਂ 'ਚ ਨਹੀਂ ਹੁੰਦਾ ਕਿ ਮੱਛਰ ਮੱਖੀਆਂ ਮਾਰਨ ਵਾਲਾ, ਇਹਦੇ 'ਚ ਪਾ ਦਿੰਦੇ ਨੇ ਮਾੜਾ ਜਿਹਾ, ਮੱਖੀ ਮੱਛਰ ਮਰ ਜਾਂਦਾ ਆਪੇ। ਆਏ ਚੱਲ ਹੋ ਗਿਆ ਤੇ ਨਿਬੜ ਗਿਆ। ਓਹੋ, ਆ ਫੇਰ ਦਾੜੀ ਮਾੜੀ ਜਿਹੀ ਲੱਗੀ। ਆ ਪਤਾ ਨੀ ਕੀ ਲਾ ਲਿਆ ਕੰਜਰਾਂ ਨੇ ਕੀ ਨਾ। ਮਰਨਾ ਮਾਰ ਮਾਰ ਖੰਗਾਰ ਲੇਬੇ ਵੀ ਇੱਥੇ ਹੀ ਚਮੇੜ ਦਿੰਦਾ। ਫੇਰ ਕਹੂਗਾ ਸਫਾਈਆਂ ਨਹੀਂ ਰੱਖਦੀ, ਆਪਦੀ ਸਕੀਨੀ ਲਾ ਲੈਂਦੀ ਆ। ਵੀ ਮੈਂ ਦੱਸ ਹੋਰ ਕੀ ਇੱਥੇ ਕਰਾਂ, ਆਪ ਕੇ ਸਜਾ ਕਰਾਂ ਇੱਥੇ ਪੋਚੇ ਦੀ ਥਾਂ ਤੇ। ਜਿੰਨਾ ਕੁ ਹੁੰਦਾ ਮੈਥੋਂ ਓਨਾ ਕੁ ਕਰੀ ਜਾਂਦੀ ਰਹਿਣੀ ਆ। ਹਾਏ ਹਾਏ ਹਾਏ, ਇੰਨੇ ਸੀ ਮੈਂ ਤਾਂ ਹਾਰ ਗਈ। ਚੱਲ ਮੈਂ ਤਾਂ ਹੁਣ ਆਰਾਮ ਕਰਾਂ ਮਿੰਟ। ਆ ਮਰਨੇ ਨੂੰ ਪਤਾ ਨਹੀਂ ਇੱਥੇ ਕੀ ਕਰਿਆ ਕੀ ਨਾ, ਐਡਾ ਮੋਰਾ ਕੱਢ ਲਿਆ ਇਹ ਚ, ਪਤਾ ਨਹੀਂ ਕੀ ਇਹਦੇ ਖੁੰਗਰੀਆਂ ਲੱਗੀਆਂ ਨੇਗੀਆਂ। ਮਾਰੂ ਆ ਚ ਇੱਥੇ। ਹਾਏ ਹਾਏ।
ਚਲ ਸਰਪੰਚ ਵੀ ਮਿਲ ਗਿਆ ਮੌਕੇ ਤੇ, ਚਲ ਆਪਣਾ ਕੰਮ ਬਣ ਜੂਗਾ। ਦੋ ਤਿੰਨ ਪੈਨਸ਼ਨਾਂ ਪੁਨਸ਼ਨਾਂ ਜਿਹੀਆਂ ਲਵਾਉਣੀਆਂ ਸੀ, ਲਵਾ ਦਿਆਂਗੇ, ਕੋਈ ਗੱਲ ਨਹੀਂ। ਆ ਮੇਰੇ ਸਾਲੇ ਦੀ ਗੇਟ ਖੁੱਲ੍ਹਾ ਹੀ ਛੱਡ ਦਿੰਦੀ ਐ, ਐ ਨਹੀਂ ਪਤਾ ਵੀ ਕਣਕ ਪਈ ਹੈਗੀ ਵੀ ਗਾਈਆਂ ਗੁਈਆਂ ਖਾ ਜਾਂਦੇ ਆ ਪਸ਼ੂ ਡੰਗਰਾਂ ਦਾ, ਹੁਣ ਪਤਾ ਨਹੀਂ ਕਿੱਧਰ ਬੈਠੀ ਹੋਊਗੀ। ਲੈ ਅਖੇ ਜੀ ਪੀਣਾ ਤੇ ਰਹੀ, ਹਜੇ ਕਣਕ ਬੱਕਲੀਆਂ ਵਰਗੀ ਪਈ ਐ। ਪੀਣਾ ਤੇ ਰਹੀ ਜਿਹੜੀ ਗੱਲਾਂ ਮਾਰਨ ਨੂੰ ਬਾਹਲੀ ਐ।
ਬੇ ਮਰ ਜੇ, ਬੇ ਤੂੰ ਸੁੱਤਾ ਰਹਿ ਜੇ। ਮੈਂ ਤਾਂ ਪੋਚਾ ਘਸਾ ਕੇ ਹੱਟ ਤੇ ਲੈ ਕੇ ਜੁੱਤੀ ਫੇਰ ਅੰਦਰ ਵੜ ਗਿਆ ਤੂੰ ਲਿਬੜੀ ਤਿਬੜੀ।
ਕੀ ਕੀ ਪੈਰ ਸਿਰ ਤੇ ਧਰਨਾ,
ਪੈਰ ਸਿਰ ਤੇ ਧਰ ਲੈ ਨਾਲੇ ਹੋਰ, ਨਾਲੇ ਪਤਾ ਵੀ ਮੇਰੇ ਤਾਂ ਲੱਕ ਦੁਖਦਾ ਰਹਿੰਦਾ, ਮਸਾਂ ਕੋਡੀ ਹੋ ਹੋ ਕੇ ਲਾਇਆ ਸੀ ਪੋਚਾ ਮੈਂ।
ਉੱਚਾ ਲਾਇਆ ਸੀ ਇਹਨੇ, ਨਾ ਲਾਇਆ ਸੀ। ਨਾਲੇ ਆਹ ਕਣਕ ਤਾਂ ਤੇਥੋਂ ਉਹ ਨਹੀਂ ਕਰੀ ਗਿਆ, ਗੇਟ ਖੁੱਲਾ ਛੱਡਤਾ,
ਮੈਂ ਕਿਹੜਾ ਨਿਕਲ ਗਈ ਸੀ ਕਿਸੇ ਪਾਸੇ, ਇੱਥੇ ਹੀ ਸੀਗੀ।
ਨਿਕਲ ਗਈ ਸੀ। ਨਾ ਜੇ ਡੰਗਰ ਆ ਜਾਂਦੇ ਖਾ ਜਾਂਦੇ ਤੇਰੀ ਪਤੰਦਰੀ ਨੂੰ, ਫੇਰ
ਐ ਨੀ ਡੰਗਰ ਖਾਣ, ਡੰਗਰਾਂ ਨੂੰ ਐ ਨਾ ਖਾ ਜਾਂਦੀ।
ਖਾ ਜਾਂਦੀ, ਨਾਲੇ ਨਾ ਖਾ ਜਾਂਦੀ।
ਲੰਗਰ ਝੁਲਸਲਾ ਹੁਣ ਪਿਆਗਾ ਅੰਦਰ।
ਉਹ ਤੂੰ ਬਹਿ ਜਾ ਬਹਿ ਜਾ, ਨਾ ਤੂੰ ਇੰਨਾ ਕਲਪਿਆ ਕਰ, ਤੂੰ ਇੰਨਾ ਨਹੀਂ ਬੋਲੀਦਾ ਹੁੰਦਾ।
ਮੈਂ ਤਾਂ ਲੈ ਲਈ ਲੈ ਲਈ, ਕੰਜਰ ਟੋਲੇ ਨੇ ਇਹਨਾਂ ਦੇ ਨੇ। ਉਹ ਟਿਉਂਗਰ ਹਾਲੇ ਤੱਕ ਉਹ ਨਹੀਂ ਵੜਿਆ ਘਰੇ।
ਉਹ ਤੇਰੇ ਮੂਹਰੇ ਬੰਨੇ ਹੱਥ, ਚੁੱਪ ਕਰ ਜਾ ਤੂੰ।
ਨਾਲੇ ਨਾ ਨਾਲੇ ਹਾਲੇ ਨਵਾਂ ਸਮਾਜ ਸੀ ਪਜਾਮੇ ਚ ਮੋਰੇ ਕੱਢੇ ਪਏ ਨੇ, ਐਡੇ ਕੀ ਖੁੰਗਰੀਆਂ ਲੱਗੀਆਂ ਨੇ ਤੇਰੇ।
ਆਏ ਓਏ ਰੱਬਾ, ਇਹੋ ਜਿਹੀ ਜਨਾਨੀ ਤਾਂ ਰੱਬ ਹੀ ਬਚਾਵੇ। ਬਹਿ ਜਾ ਬਹਿ ਜਾ ਟੈਕੇ ਤੂੰ।
ਹਾਂ ਮੈਂ ਤਾਂ ਆਪ ਹੀ ਬੈਠੀ ਆ। ਖਬਰ ਕੀ ਸਰਪੰਚ ਨੇ ਫੀਮ ਦਾ ਗੋਲਾ ਦੇ ਕੇ ਤੋਰਤਾ ਤੈਨੂੰ, ਹਾਂ ਜਿਹੜਾ ਆਇਆ ਆਦਮ ਆਦਮ ਕਰਦਾ।
ਤੂੰ ਨਾ ਤਾਂ ਕਿਸੇ ਪਾਸੇ ਟਲਣ ਦਿੰਦੀ ਆ ਤੂੰ, ਨਾ ਤੂੰ ਘਰੇ 2 ਮਿੰਟ ਰਹਿਣ ਦਿੰਦੀ ਆ ਤੂੰ। ਤੂੰ ਮੈਨੂੰ ਐਂ ਦੱਸ ਕਿੱਥੇ ਕਿਵੇਂ ਤੈਨੂੰ ਮਾੜਾ ਮੋਟਾ ਸਬਰ ਆਊਗਾ ਤੈਨੂੰ?
ਸਬਰ ਮੈਨੂੰ ਆ ਜੂ, ਤੂੰ ਜੁੱਤੀ ਬਾਹਰ ਨਹੀਂ ਸੀ ਲਾ ਕੇ ਆ ਸਕਦਾ ਹੈਗਾ।
ਅੱਛਾ ਹੁਣ ਬਾਹਰ ਜੁੱਤੀਆਂ ਵੀ ਬਾਹਰ ਏਦਾਂ ਅੰਦਰ ਪਾੜ ਖਲਾਇਆ ਮੈਂ ਤੇਰਾ।
ਵੀ ਮਾੜਾ ਮੋਟਾ ਤਾਂ ਬੰਦਾ ਦੇਖ ਲਈ ਪੋਚਾ ਲਾਇਆਗਾ, ਫਿਰ ਕਹਿੰਦੇ ਤੀਵੀਆਂ ਮੂਹਰੇ ਬੋਲਦੀਆਂ ਨੇ ਗੀਆਂ।
ਮੂਰੇ ਬੋਲਦੇ ਆ, ਕੱਲਾ ਪੋਚੇ ਨੂੰ ਸਿਰ ਤੇ ਚੱਕ ਲਿਆ ਕਰੋ, ਬੰਦੇ ਦੀ ਕੋਈ ਕਦਰ ਨਹੀਂ ਇੱਥੇ।
ਮੈਂ ਵੀ ਨੀ ਲਾਉਂਦੀ ਹੈਗੀ ਹੁਣ, ਆਪੇ ਲਾ ਲਈ।
ਨਾ ਨਹੀਂ ਨਾ ਨਹੀਂ, ਜਾ ਭੱਜ, ਕੰਮ ਕਰ ਲਾ ਆਪਦਾ ਜਾ ਕੇ।
ਨਹੀਂ ਮੈਨੂੰ ਲੱਗਦਾ ਸਿੰਦਰ ਬੋਲੀ ਜਾਂਦੀ ਆ। ਲਾ ਨਹੀਂ ਮੈਂ ਮਰ ਜਾ, ਨਹੀਂ ਵਿਚਾਰਾ ਜਮੀ ਨਹੀਂ ਬੋਲਦਾ। ਨਹੀਂ ਪਤਾ ਨਹੀਂ ਤੀਵੀਂ ਦੀ ਦਾਲ ਥੱਲੇ ਇੰਨਾ ਕਿਉਂ ਆ, ਇੰਨੀ ਤਾਂ ਸੀਖ ਲਾਉਣੀ ਪਤੀਲੇ 'ਚ ਦਾਲ ਨਹੀਂ ਥੱਲੇ ਲੱਗਦੀ ਆ, ਜਿੰਨਾ ਤੀਵੀਂ ਥੱਲੇ ਲੱਗਿਆ ਪਿਆ ਕੀ ਆ ਉਹ? ਆ ਤੀਵੀਂ ਨੀ ਤੀਵੀਂ ਦਾ ਨਾਂ ਨੀ ਕੁੱਤੇ ਦਾ ਹੈ। ਤੇ ਆਉਂਦੇ ਨੂੰ ਹੀ ਚਿਮਟ ਜਾਂਦੀ ਆ, ਨਹੀਂ ਆਉਂਦੇ ਨੂੰ ਚਿਮਟ ਜਾਂਦੀ ਆ। ਸਾਰੀ ਦਿਹਾੜੀ ਉਹ ਤਾਂ ਕੰਮ ਕਰਾਈ ਜਾਊ ਤੇ ਜਦੋਂ ਮਾੜੇ ਅੰਦਰ ਵੜੂਗਾ ਆ ਚਾਰੇ ਚੱਕ ਕੇ ਉਹਨੂੰ ਪਾਈ ਜਾਂਦੀ ਹੈਗੀ ਹੈ। ਤੇ ਮੁੰਡਾ ਸੁੱਕ ਕੇ ਤਵੀਤ ਬਣਿਆ ਪਿਆ ਵਿਚਾਰਾ, ਨਾ ਵਧੇ ਨਾ ਫੁੱਲੇ। ਆ ਮੁੰਡੇ ਤੇ ਦੇਖ ਲਾ, ਪਿੱਠ ਤੇ ਪੈਂਟ ਨਹੀਂ ਖੜਦੀ ਹੈਗੀ। ਦੇਖਾ ਤਾਂ ਸਹੀ ਕੀ ਕਰਦੀ ਆ। ਨੀ ਸਿੰਦਰੇ,
ਮਸਾਂ ਕੰਧ ਪਿੱਟ ਕੇ ਮੈਂ ਤਾਂ ਵਿਹਲੀ ਹੋਈ ਆਂਗੀ। ਆ ਪਹਿਲਾਂ ਕਣਕ ਦਾ ਸਿਆਪਾ ਕਰਕੇ ਹਟੀ ਆਂ, ਐਂ ਵੀ ਨਹੀਂ ਕੰਜਰਾਂ ਨੂੰ ਵੀ ਨਾਲ ਲੱਗ ਜੀਏ ਹੈਂ, ਖਾਣ ਪੀਣ ਨੂੰ ਇੱਥੇ ਹੋ ਜਾਣਗੇ, ਇਕੱਠੇ ਹੋ ਜਾਂਦੇ ਨੇ ਸਾਰੇ। ਹਾਏ ਹਾਏ, ਮੈਨੂੰ ਤਾਂ ਮਸਾਂ ਮੰਜਾ ਮਿਲਿਆ।
ਨੀ ਸਿੰਦਰੇ,
ਦੇਖ ਕੇ ਆਈ ਨਹੀਂ ਭੈਣੇ ਕਿਹੜੀਆਂ ਪੋਚਾ ਲੱਗਿਆ ਹੋਇਆਗਾ।
ਨਾ ਨੀ ਤੇਰਾ ਨੀ ਪੋਚੇ ਲੋਟ ਆ, ਹੁਣ ਮੈਂ ਜੁੱਤੀ ਲਾ ਕੇ ਆਵਾਂ?
ਚੱਲ ਆ ਆ।
ਨਾ ਆਏ ਕਿ ਮਿਲਾ ਹੈ, ਮੇਰੇ ਕਿਹੜਾ ਜੁੱਤੀ ਲਿਬੜੀ ਲਾ। ਇਹ ਤਾਂ ਤੇਰੀ ਗੱਲ ਗਲਤ ਹੈਗੀ, ਇਹ ਤਾਂ ਹੁਣ ਮੈਨੂੰ ਆਏ।
ਨਹੀਂ ਗੱਲ ਤਾਂ ਨਹੀਂ ਭੈਣੇ, ਮੈਂ ਸਾਰੇ ਜਿਹੜੀ ਪੋਚਾ ਲਾਉਂਦੀ ਹਾਰ ਜਾਨੀ ਆਂਗੀ।
ਹਾਂ ਨਾ ਪੋਚੇ ਨਾਲ ਤਾਂ ਹਾਰ ਜਾਣੇ ਫਿਰ, ਜੇ ਹੁਣ ਆਂਢ ਗੁਆਂਢ ਹੁੰਦਾ ਤੇ ਤਾਂ ਬੇਇੱਜ਼ਤੀ ਆ ਭੈਣੇ ਫਿਰ। ਮੈਨੂੰ ਤਾਂ ਐ ਨਹੀਂ ਪਤਾ ਮੇਰੀ ਤਾਰੀਫ ਕੀਤੀ ਹੈ ਕਿ ਤੂੰ ਮੇਰੀ ਬੇਇੱਜ਼ਤੀ ਕੀਤੀ ਹੈ ਕਿ ਵੀ ਜੁੱਤੀ ਲਾ ਕੇ ਆਈ।
ਬੇ ਚੱਲ ਕੋਈ ਨਾ ਭੈਣੇ, ਮੈਂ ਤਾਂ ਹਾਂ ਪਤਾ ਕੀ ਆ, ਹਲੇ ਮੈਂ ਪੋਚਾ ਲਾ ਕੇ ਹਟੀ ਹੋਈ ਆ, ਜੇਠ ਤੇਰਾ ਲੈ ਕੇ ਲਿਬੜੇ ਤਿਬੜੇ ਪੈ ਠੂੰ ਕਰਕੇ ਅੰਦਰ ਲੰਘ ਗਿਆ, ਪੈੜਾਂ ਪਾਤੀਆਂ ਸਾਰੀਆਂ।
ਨੀ ਸਿੰਦਰੇ,
ਹੁਣ ਭੈਣੇ ਤੂੰ ਆਪ ਦੱਸ ਵੀ ਤੀਵੀਂ ਕੀ ਕਰੇ, ਗਾਲਾਂ ਨਾ ਦੇਵੇ ਤਾਂ ਹੋਰ ਕੀ ਕਰੇ?
ਤੀਵੀਂ ਦਾ ਤੀਵੀਂ ਸਿੰਦਰੇ, ਉਹ ਨਾ ਤੇਰਾ ਕਹਿਰ ਬਹੁਤ ਆ ਜੇਠ ਤੇ। ਉਹ ਮੈਨੂੰ ਕਹੇਗੀ ਬੋਲਦੀ ਆ ਵੀ ਗਵਾਂਢਣ, ਤੇ ਮੇਰਾ ਬੋਲਣ ਨੂੰ ਜੀ ਤਾਂ ਨਹੀਂ ਕਰਦਾ, ਪਰ ਜੇਠ ਤੇ ਤੂੰ ਕਹਿਰ ਬਹੁਤ ਕਰਦੀ ਆ। ਆ ਮੁੰਡੇ ਵੱਲ ਵੇਖ ਲੈ।
ਨੀ ਭੈਣੇ, ਇੰਨਾ ਕੁੱਤੇ ਖਾਣੀ ਕਰਾਏ ਬਿਨਾਂ ਲੋਟ ਨਹੀਂ ਆਉਂਦੇ, ਲੋਟ ਨਹੀਂ ਆਉਂਦੇ ਕੁੱਤੇ ਖਾਣੀ ਕਰਾਏ ਬਿਨਾਂ।
ਤੇ ਕੁੱਤੇ ਖਾਣੀ ਕਹੀ ਤਾਂ ਕੀ ਕਹੀ, ਤੇ ਉਦੋਂ ਵੀ ਉੱਤੇ ਆਇਆ ਤਾਂ ਕੰਮ ਜਿਹੜਾ ਤੂੰ ਕਰਦੀ ਉਹਦੇ ਨਾਲ। ਇਹ ਤਾਂ ਗੱਲ ਗਲਤ ਹੈ ਸਿੰਦਰੇ,
ਹਾਂ, ਇਹ ਕੋਈ ਅੱਜ ਦੀ ਗੱਲ ਨਹੀਂ ਭੈਣੇ, ਮੈਂ ਰੋਜ਼ ਕਹਿੰਦੇ ਹੁੰਦੇ ਭਾਈ ਜਦੋਂ ਪੋਚਾ ਲੱਗਿਆ ਹੋਵੇ ਆਪਦਾ ਪਰਹੇਜ਼ ਰੱਖਿਆ ਕਰੋ, ਜੁੱਤੀ ਬਾਹਰ ਲਾ ਕੇ ਆਇਆ ਕਰੋ, ਲੈ ਕੇ ਠੂੰ ਦੇ ਅੰਦਰ ਲੰਘੇ ਮੈਨੂੰ ਬਾਦਲ ਦੀ ਬੱਸ ਵਾਂਗੂ।
ਇਹ ਤਾਂ ਗੱਲ ਗਲਤ ਆ ਸਿੰਦਰੇ। ਹੁਣ ਤੂੰ
ਹਾਂ, ਫਿਰ ਤੂੰ ਦੱਸ ਭੈਣੇ, ਹੁਣ ਮੈਂ ਕੁੱਤੀ ਆ ਕਿ ਇਹ ਆਪ ਨੇਗੇ?
ਨਹੀਂ ਚੱਲ ਪੋਚਾ ਤਾਂ ਫੇਰ ਵੀ ਲੱਗ ਜੂ, ਤੇ ਬੰਦੇ ਦੀ ਕਿੱਡੀ ਬੇਇੱਜ਼ਤੀ ਜੇ ਕਹਿੰਦੇ ਵੀ ਇੱਥੇ ਜੁੱਤੀ ਲਾ ਦੇ, ਤੇ ਬੰਦਾ ਹੁਣ ਜੁੱਤੀ ਲਾ ਕੇ ਅੰਦਰ ਵੜੇ।
ਕੋਈ ਨਾ ਭੈਣੇ, ਦੇਖਣਾ ਪੈਂਦਾ ਸਾਰਾ ਕੁਛ।
ਨਾ ਇੰਨਾ ਵੀ ਨਾ ਸਿੰਦਰੇ ਉਹ ਕਰਿਆ ਕਰ।
ਹੈਂ, ਫਿਰ ਮੈਂ ਤਾਂ ਕਸਾਉਦੀ ਵੀ ਮਰ ਜੂੰਗੀ ਇੱਥੇ।
ਵਾਹ ਚੱਲ ਕੋਈ ਨਾ, ਕਾਸ਼ ਦੀ ਨੀ ਤੂੰ ਕਿਸੇ ਪਾਸੇ ਨੂੰ ਪਤਾ ਬੰਦੇ ਵਰਗਾ ਤੇਰਾ ਸਰੀਰ ਆ ਏਡੀ।
ਆ, ਹੁਣ ਤੂੰ ਐਂ ਦੱਸ ਵੀ ਆਈ ਕਿਵੇਂ ਸੀਗੀ ਤੂੰ?
ਹਾਂ ਨਹੀਂ ਮੈਂ ਤਾਂ ਐਂ ਆ ਗਈ, ਮੈਂ ਕਿਹਾ ਕੀ ਤੁਹਾਡੇ ਸਿਆਪਾ ਜਿਹਾ ਪਿਆ ਪਿਆ, ਲੜਾਈ ਜੀ ਪਈ ਪਈ, ਮੈਂ ਤਾਂ ਸੁਣ ਕੇ ਆ ਗਈ।
ਨਾ ਨਾ ਨਾ, ਵਿਚਲੀ ਗੱਲ ਦੱਸ ਭੈਣੇ, ਕਿਵੇਂ ਆਈ ਸੀ ਤੂੰ?
ਤੇ ਨਾ ਮੈਂ ਤਾਂ ਆਈ ਸੀ, ਹਾਂ ਜੇਠ ਵਿਚਾਰਾ ਨੱਕ ਤਾਂ ਦੇਖਿਆ ਸੀਗਾ, ਤੇ ਜਦੋਂ ਤੂੰ ਪਾਈ ਗਈ ਉਹਨੂੰ, ਨਹੀਂ ਮੈਂ ਆਖਿਆ ਤਾਂ ਗੱਲ ਗਲਤ ਆ। ਨਹੀਂ ਸਿੰਦਰੇ, ਮੈਂ ਤਾਂ ਹੁਣ ਤੈਨੂੰ ਕਹਿਣ ਆ ਗਈ, ਮੇਰਾ ਗੁੱਸਾ ਵੀ ਨਾ ਕਰ ਲਈ ਕਿਤੇ।
ਨਾ ਨਾ, ਗੁੱਸਾ ਤਾਂ ਭੈਣੇ ਮੈਂ ਨਹੀਂ ਕਰਦੀ ਜਮਾ ਵੀ।
ਹਾਂ।
ਹੁਣ ਮੈਂ ਤਾਂ ਨਹੀਂ ਆਉਣਾ ਸੀ ਹੱਥ ਨੇ ਤੇਰੇ ਘਰੇ।
ਅੱਛਾ।
ਭਾਈ ਮੈਂ ਤਾਂ ਕੀਤਾਗਾ ਅੱਜ ਪੀਣਾ, ਇਹ ਤਾਂ ਗਿੱਲੀ ਆ ਕਣਕ, ਇਹ ਨਹੀਂ ਹੱਥਾਂ ਤੱਕ ਸੁੱਕਦੀ।
ਆਟਾ ਵੀ ਲੈਣਾ ਸੀ ਮੈਂ ਤਾਂ ਇੱਥੋਂ, ਮੈਂ ਤਾਂ ਹੁਣ ਬੋਲੀ ਨਹੀਂ ਜੇਠ ਦਾ ਸਿਆਪਾ ਤੇ ਜੇਠ ਨਾਲ ਪਾਈ ਬੈਠੇ ਤੂੰ।
ਤੇ ਜਿਹੜਾ ਮੈਂ ਤੇਰੇ ਤੋਂ ਲੈਣਾ ਪੈਣਾ, ਮੈਂ ਤਾਂ ਉਹ ਮੰਗਦੀ, ਮੈਂ ਹੱਥ ਦਾ ਨਹੀਂ ਮੰਗਦੀ ਤੇਰੇ ਤੋਂ।
ਨਹੀਂ ਇੱਕ ਡੱਬਾ ਹੋਰ ਦੇ ਤਾਂ ਫੇਰ ਕੀ ਹੁੰਦਾ ਸਿੰਦਰੇ?
ਨਹੀਂ ਮੈਂ ਕਿੱਥੋਂ ਦੇ ਮਾਂ, ਢੋਲੀ ਤੇ ਜਮਾਂ ਥੱਲੇ ਲੱਗੀ ਪਈ ਹੈਗੀ। ਮੈਂ ਤਾਂ ਤੇਰੇ ਸਿਰ ਤੇ ਉਹ ਨਹੀਂ ਕਰਿਆ ਹੈਗਾ ਵੀ ਉਹ ਤੋਂ ਲੈਣਾਗਾ ਮੈਂ।
ਸਿੰਦਰੇ ਇੱਕ ਤਾਂ ਗੱਲ ਤੈਨੂੰ ਮੰਨਣੀ ਪਊਗੀ, ਜੇਠ ਦਾ ਸੁਭਾਅ ਬਹੁਤ ਵਧੀਆ। ਜਿੱਦੇ ਤੂੰ ਘਰੇ ਨਾ ਨਾ ਹੋਵੇਂ ਆ, ਮੈਂ ਜੇਠ ਤੋਂ ਮੰਗਣ ਆ ਜਾ, ਚਾਹੇ ਚੁੰਡੀ ਹੋਵੇ, ਚੁੰਡੀ ਜੇ ਚੁੰਡੀ ਫੱਟ ਦੇ ਨੇ ਭਰ ਕੇ ਡੱਬਾ ਉਹਦੀ ਕਹੂ ਲੈ ਜਾਓ ਜੀ।
ਹਾਏ ਮੈਂ ਮਰ ਜਾਣੀ, ਮੇਰੇ ਪਿਓ ਦੇ ਸਾਲੇ ਨੇ ਇਸੇ ਲਈ ਢੋਲੀ ਮਕਾਈ ਆ, ਫਿਰ ਇੱਥੇ ਸਿੱਗੇ ਪੂਰਦਾ ਰਹਿੰਦਾਗਾ।
ਨਹੀਂ
ਲੁੱਟ ਲਓ ਇਹਨੂੰ, ਲੁੱਟ ਲੁੱਟ ਲੈ ਜਾਓ ਇਹਨੂੰ ਸਾਰੀਆਂ ਤੁਸੀਂ।
ਨਹੀਂ ਲਾ ਸਿੰਦਰੇ, ਤੂੰ ਤਾਂ ਮੇਰੇ ਤੇ ਇਲਜ਼ਾਮ ਲਾਉਂਦਾ।
ਹਾਂ, ਢੋਲ ਨੂੰ ਵੀ ਲਾ ਲਓ ਤੇ ਢੋਲ ਨੂੰ ਵੀ ਜੱਫ ਪਾ ਕੇ ਲੈ ਜਾਓ।
ਨਹੀਂ ਸਿੰਦਰੇ, ਨਹੀਂ ਤੂੰ ਤਾਂ ਭੈਣੇ ਉਹੀ ਹਰਖ ਗਈ।
ਹਾਂ, ਤੁਸੀਂ ਰਹਿ ਜਾਓ ਇੱਥੇ, ਮੈਂ ਤਾਂ ਵਗ ਜਾਣੀ ਪੇਕਿਆਂ ਨੂੰ।
ਲੈ ਦੱਸ ਕੁੜੇ, ਨਹੀਂ ਜੇਠ ਦਾ ਸੁਭਾਅ ਹੀ ਹੈ ਯਾਰ ਖੁੱਲੇ ਦਿਲ ਦਾ। ਤੂੰ ਤਾਂ ਪਤਾ ਨਹੀਂ ਕਹੀ ਜੀ ਜੰਮੀ ਤੇਰੀ ਮਾਂ ਨੇ, ਇੰਨਾ ਕੁ ਦਿਲ ਆ ਤੇਰਾ।
ਖੁੱਲੇ ਦਿਲ ਦਾ ਗਾ। ਭੈਣੇ ਜੇ ਨਾ ਇੰਨਾ ਕਸੂਮ ਬਣਾ ਕਰੀਏ, ਘਰ ਨਹੀਂ ਚੱਲਦੇ, ਘਰ ਨਹੀਂ ਚੱਲਦੇ ਐਵੇਂ।
ਲੈ ਘਰ ਨਹੀਂ ਚੱਲਦੇ ਸੂੰਪਣਾ ਕਰੀ, ਇੰਨਾ ਵੀ ਸੂੰਪਣਾ ਕੀ ਕਹਿ, ਮਾੜਾ ਮੋਟਾ ਆਂਢ ਗੁਆਂਢ ਨਾ ਬਣਾ ਕੇ ਰੱਖੋ। ਆ ਜੇਠ ਤਾਂ ਵਿਚਾਰਾ ਇੰਨਾ ਵਧੀਆ ਗਾ, ਸ਼ੁਕਰ ਕਰ ਤੈਨੂੰ ਝੱਲੀ ਜਾਂਦਾ ਹੈ।
ਕੋ ਝੱਲਣ ਨੂੰ ਮੈਂ ਕਹਾ ਕੋਈ ਉਹ ਕਰਤਾ ਹੈ।
ਉਹ ਕਰਤਾ।
ਇਹ ਤਾਂ ਜੇ ਮੈਂ ਇੰਨਾ ਕੁ ਰੋਬ ਨਾ ਰੱਖਣਾ, ਇਹ ਤਾਂ ਇੱਥੇ ਉਹ ਬਣ ਜੇ, ਕੀ ਕਹਿੰਦੇ ਨੇ, ਤੇ ਸਿਆਪਾ ਖਾਨਾ ਗੱਲ ਨਹੀਂ ਜਾਂਦੀ, ਵੱਡਾ ਦਾਨੀ ਬਣ ਜੇ, ਸਾਰਾ ਘਰ ਚੁਕਾ ਦੇ ਲੋਕਾਂ ਨੂੰ ਤੇਰੇ ਵਰਗੀਆਂ ਨੂੰ।
ਲੈ ਨਹੀਂ ਪੁੰਨ ਦਾਨ ਵੀ ਕਰਨਾ ਚਾਹੀਦਾ ਕਿਤੇ ਕਿਤੇ, ਇੱਥੇ ਕੀ ਹਿੱਕ ਤੇ ਧਰ ਕੇ ਲੈ ਜਾਣਗੇ, ਇੱਥੇ ਹੀ ਰਹਿ ਜੂ ਸਾਰਾ ਕੁਛ।
ਹਾਂ, ਚੱਲ ਚੰਗਾ ਭੈਣੇ, ਮੈਂ ਤਾਂ ਹੈਗੀ ਥੱਕੀ ਹੋਈ, ਨਾਲੇ ਹੁਣ ਸਿਖਰ ਦੁਪਹਿਰ ਹੈਗਾ, ਤੂੰ ਜਾ ਮਿੰਟ ਆਰਾਮ ਕਰ, ਆਰਾਮ ਮੈਨੂੰ ਕਰਨ ਦੇ।
ਹਾਂ। ਨਹੀਂ ਮੈਂ ਤਾਂ ਜਾਣੀ ਆ।
ਹਾਂ, ਜਾਂਦੀ ਹੋਈ ਗੇਟ ਭੇੜ ਜੀ, ਕਿਤੇ ਇੱਥੇ ਗਾਈਆਂ ਖਾ ਜਾਣ ਕਣਕ।
ਹਾਂ, ਦੇ ਦਿੰਦੀ ਇੱਕ ਡੱਬਾ।
ਚੱਲ ਕੋਈ ਨਾ, ਲੈ ਜੀ ਜਦੋਂ ਪਿਹਾਵਾਂਗੇ।
ਆਹੋ ਆਹੋ, ਹੱਥ ਨੇ ਲਿਆਉਂਗੀ।
ਆ ਪਿੰਡ ਬੱਚਾ ਨਹੀਂ ਮੰਗਤੇ ਪਹਿਲਾਂ, ਆਪਦਾ ਤਾਂ ਹਲੇ ਮੇਰੇ ਘਰੇ ਪਿਆ ਪੀਣਾ ਸਿੱਟੇ ਨਾਲ ਹੈ, ਤੈਨੂੰ ਪਹਿਲਾਂ ਦੇ ਦਾਂ।
ਲੈ ਫੇਰ ਨਹੀਂ ਚੱਲ ਕੋਈ ਨਾ। ਨਹੀਂ ਪਤਾ ਨਹੀਂ ਬੜੇ ਤੇਰੇ ਤੋਂ ਸੁਭਾਅ ਕਿਹੋ ਜਿਹਾ, ਚੱਲ ਪੇਕੇ ਇਹੋ ਜਿਹੇ ਹੋਣਗੇ, ਮੈਨੂੰ ਕੋਈ ਹੁਣ ਪੇਕਿਆਂ ਤੱਕ ਪਹੁੰਚ ਗਈ।
ਪੇਕਿਆਂ ਤੱਕ ਨਾ ਭੈਣੇ ਚੜ ਮੇਰੇ, ਮੈਂ ਤਾਂ ਬਲੱਡ ਦੀ ਗੋਲੀ ਮਿੰਟ ਚ ਦੇ ਦੂੰ, ਨਹੀਂ ਫਿਰ।
ਸਿੰਦਰੇ ਬਲੱਡ ਦੀ ਗੋਲੀ ਤਾਂ ਮੈਨੂੰ ਵੀ ਦੇਣੀ ਹੁੰਦਾ, ਪਰ ਮੈਂ ਬੋਲਦੀ ਨਹੀਂ ਜੇਠ ਕਰਕੇ। ਆਹ ਜੇਠ ਚੱਲ ਠੀਕ ਆ ਫਿਰ, ਤੂੰ ਜਦੋਂ ਮਾੜਾ ਮੋਟਾ ਇੱਧਰ ਉੱਧਰ ਹੋਈ ਜੇਠ ਤੋਂ ਲੈ ਜੂ ਆਟਾ, ਟੈਨਸ਼ਨ ਨਾ ਲੈ।
ਆ ਜੇਠ ਕਰਕੇ ਨਾਲੇ ਹੋਰ ਗੋਡੇ ਹੇਠ ਲਾਉਣ ਨਾਲੇ ਤੈਨੂੰ ਤੇ ਵਿੱਚ ਹੀ ਜੇਠ ਨੂੰ।
ਕਿਵੇਂ ਮੱਚੀ ਪਈ ਆ ਮੇਰੇ ਪਿਓ ਦੀ ਰੰਨ। ਨਹੀਂ ਲੈ ਕਣਕ ਤਾਂ ਸੁੱਕੀ ਪਈ ਆ, ਕੋਈ ਨਾ ਆਥਣ ਤੱਕ ਜੇਠ ਸਿੱਟੇ ਹੋਊਗਾ, ਆਟਾ ਤਾਂ ਮੈਂ ਲੈ ਕੇ ਜਾਊਂਗੀ। ਇਹਨੂੰ ਕਿਹੜਾ ਪੁੱਛਦਾ ਹੈ? ਕੋਈ ਸਾਰੀ ਦਿਹਾੜੀ ਬੋਲੀ ਤੇ ਮੰਜੇ ਤੋੜੀ ਜਾਂਦੀ ਹੈਗੀ ਨਪੁੱਤੇ ਦੀ ਬੈਠੀ। ਨੀ ਤੂੰ ਸ਼ਰਮ ਮੰਨ, ਉਹ ਦਰਵੇਸ਼ ਬੰਦਾ ਵਿਚਾਰਾ ਕਿਵੇਂ ਉਹਦੇ ਸਾਰੀ ਦਿਹਾੜੀ ਮਗਰ ਪਈ ਰਹੂ, ਮੁੰਡੇ ਨੂੰ ਅੱਡ ਬੰਦੇ ਨੂੰ ਅੱਡ। ਨੀ ਤੂੰ ਸੰਗ ਮੰਨ ਮਾੜੀ ਮੋਟੀ, ਕਿਹੋ ਜੀ ਤੀਵੀਂ ਐ ਆ। ਪਿਛਲੇ ਮਹੀਨੇ ਬੱਬਰ ਸਰਕਾਰ ਸਰਕਾ ਲਿਆ ਸੀ ਇਹ ਤੋਂ, ਹੈ ਪਤੰਦਰ ਤੋਂ, ਨਾਲੇ ਫਿਰ ਛਡਾ ਕੇ ਵੀ ਮਹੀਂ ਆਈ ਸੀ। ਤੇ ਆ ਹੁਣ ਦੇਖ ਲਾ ਜਿਹੜੇ ਹਿਸਾਬ ਨਾਲ ਤੂੰ ਗੱਲਾਂ ਕਰਦੀ ਐ ਨਾ ਸਿੰਦਰੇ, ਤੇ ਬੱਬਰ ਤੇਰਾ ਹੁਣ ਵੀ ਸੁਲਕ ਹੀ ਲੈ, ਤੂੰ ਦੇਖੀ ਸਹੀ। ਤੇ ਛਡਾਉਣ ਤੈਨੂੰ ਮੈਂ ਵੀ ਨਹੀਂ ਆਉਂਦੀ, ਮੇਰਾ ਨਾਮ ਵੀ ਬਲਜੀਤ ਨਹੀਂ। ਕੋਈ ਨਾ ਹੱਥ ਨਹੀਂ ਜਾਊਂਗੀ ਆ ਜੇਠ ਤੋਂ, ਨਾਲੇ ਆਟਾ ਲੈ ਕੇ ਜਾਊਂਗੀ ਤੇ ਨਾਲੇ ਉਹਨੂੰ ਦੱਸ ਕੇ ਜਾਊਂ ਤਰੀਕਾ ਵੀ ਤੀਵੀਂ ਇਹ ਕਿਵੇਂ ਲੋਟ ਕਰਨੀ ਆ। ਹੂੰ।
ਵਾਹ।
ਆਹ ਕੌਣ ਆਈ ਸੀਗੀ? ਕੀ ਕਹਿੰਦੀ ਸੀ?
ਆ ਬਲਜੀਤ ਆਈ ਸੀਗੀ, ਲੱਗ ਗਿਆ ਮੈਨੂੰ ਪਤਾ ਸਾਰਾ ਤੇਰੇ ਕਰਤੂਤਾਂ ਦਾ।
ਕੀ ਕਹਿੰਦੀ ਸੀ? ਕੀ ਕਹਿੰਦੀ ਕੀ ਕਹਿੰਦੀ ਸੀ? ਮੈਂ ਅੱਗੋਂ ਮਾੜਾ ਅੱਖ ਲੱਗਣ ਲੱਗੀ ਸੀ, ਮੈਂ ਕਿਹਾ ਚੱਲ ਮਾੜਾ ਦੁਪਹਿਰੇ ਆ ਜਾਣਾ ਮੈਂ 2 ਮਿੰਟ। ਆਹ ਰੌਲਾ ਕਾਹਦਾ ਪਾਈ ਜਾਂਦੇ ਸੀਗੇ ਤੁਸੀਂ?
ਰੌਲਾ ਉਹ ਤਾਂ ਊਂ ਆਈ ਸੀਗੀ ਆਟੇ ਨੂੰ।
ਹਾਂ,
ਮੈਂ ਕਿਹਾ ਆਟਾ ਹੈ ਨਹੀਂਗਾ, ਆਖੇ ਜੇਠ ਵਧੀਆਗਾ। ਮੈਂ ਮਾੜਾ ਜਿਹਾ ਕਹਾ ਕਿ ਮੈਂ ਤਾਂ ਕੌਲਾ ਭਰ ਕੇ ਦਿੰਦਾ ਆਟਾ। ਮੈਂ ਵੀ ਕਹੀ ਜਾਂਦਾ ਵੀ ਢੋਲੀ ਕਿਵੇਂ ਲੱਗ ਗਈ ਥੱਲੇ, ਅੱਗੇ ਤਾਂ 2 ਮਹੀਨੇ ਕੱਢ ਜਾਂਦਾ ਆਟਾ ਆਪਣਾ।
ਮੇਰੀ ਗੱਲ ਸੁਣੋ, ਉਹੀ ਲੁੱਤੀ ਲਾ ਗਈ ਤੈਨੂੰ। ਮੈਂ ਨਹੀਂ ਕਿਤੇ ਕੋਈ ਚੁੰਡੀ ਆਟੇ ਦੀ ਕਿਸੇ ਨੂੰ ਦਿੱਤੀ, ਮੈਂ ਨਹੀਂ ਕਿਸੇ ਨੂੰ ਦਿੱਤੀ ਉੱਤੀ ਕੋਈ ਚੀਜ਼। ਘਰੋਂ ਨਹੀਂ ਮੈਂ ਦਿੰਦਾ ਹੁੰਦਾ ਕੋਈ ਚੀਜ਼। ਤੂੰ ਕਿਤੇ ਘਰੋਂ ਹੱਲੀ ਆ ਕਿਤੇ? ਉਹੀ ਆਪਾਂ ਨੂੰ ਲੜਾਉਂਦੀ ਆ ਉਹ।
ਮੈਂ ਵੀ ਕਹਾਂ ਵੀ ਸੌਦਾ ਕਿਉਂ ਮੁੱਕ ਜਾਂਦਾਗਾ।
ਨਾ ਨਾ ਨਾ, ਐਵੇਂ ਨਾ ਕਿਸੇ ਦੀਆਂ ਗੱਲਾਂ ਚ ਆ ਗਈ। ਮੈਂ ਤਾਂ ਉਹ ਮੈਂ ਅੱਖ ਲੱਗਣ ਗਈ, ਮੈਂ ਕਿਹਾ ਆਹ ਕੀ ਰੌਲਾ ਪਾਈ ਜਾਂਦੇ।
ਬੇ ਤੂੰ ਮਿੱਠੇ ਪੋਚੇ ਨਾ ਪਾ ਮੇਰੇ ਤੇ, ਨਾ ਪਾ ਮਿੱਠੇ ਪੋਚੇ। ਹਾਂ, ਮੈਂ ਤਾਂ ਧਰਤੀ ਚੋਂ ਐ ਪਤਾਲ ਚੋਂ ਐ ਖਿੱਚ ਲਿਆਉਣੀ ਹੁੰਦੀ ਆ ਗੱਲ।
ਲੈ
ਮੈਨੂੰ ਮਾੜੀ ਲੱਗ ਜਾਣ ਦੇ ਭਿਣਕ, ਕੋਈ ਨਾ ਦੇਖ ਕਿਵੇਂ ਕੱਢਦੇ ਜਲੂਸ।
ਚੰਗਾ ਨਾ ਤੂੰ, ਮੈਂ ਤਾਂ ਤੈਨੂੰ ਐਂ ਵੈਸੀ ਪੁੱਛਣ ਆਇਆ ਸੀ, ਉਹੀ ਗੱਲਾਂ ਤੇਰੀਆਂ। ਲੈ ਦੇਖ ਲੈ, ਕਹੇ ਜੀ ਤੀਵੀਂ ਐ ਇਹ। ਸਾਨੂੰ ਤਾਂ ਪੁੱਠਾ ਸਿੱਧਾ ਬੋਲਦੀ ਬੋਲਦੀ ਸੀ, ਆ ਹੁਣ ਆਂਢੀਆਂ ਗੁਆਂਢੀਆਂ ਨੂੰ ਵੀ ਪੁੱਠਾ ਸਿੱਧਾ ਬੋਲਣ ਲੱਗ ਗਈ। ਇਹ ਤਾਂ ਮੈਂ ਹੀ ਐ ਜਿਹੜਾ ਚੁੱਪ ਕਰ ਜਾਵਾਂ, ਅਗਲੇ ਤਾਂ ਸਿੰਗ ਭੋਰ ਦੇਣਗੇ। ਅਗਲੇ ਪਤਾ ਨਹੀਂ ਕਿਹੜੀ ਗੱਲੋਂ ਚੁੱਪ ਐ। ਬਲਜੀਤ ਤਾਂ ਜੇ ਕਿਤੇ ਆ ਜਾਂਦੀ ਆ, ਮਾੜਾ ਮੋਟਾ ਕੋਈ ਰੋਟੀਆਂ ਲਾ ਜਾਂਦੀ ਐ ਜਾਂ ਮਾੜਾ ਮੋਟਾ ਆਟੇ ਦੀ ਕੋਈ ਲੈ ਜਾਂਦੀ ਐ ਡੱਬਾ, ਫੇਰ ਦੱਸ ਕੀ ਹੁੰਦਾ ਹੈ? ਇਹਦਾ ਢਿੱਡ ਦੁਖਦਾ ਇਹਦਾ। ਕੋਈ ਗੱਲ ਨਹੀਂ, ਜੱਦੇ ਕਿਤੇ ਪੈ ਗਿਆ ਪੰਗਾ ਨਾ, ਹੁਣ ਇਹਦਾ ਨਹੀਂ ਬਖਸ਼ਣਾ, ਇਹਨੂੰ ਗੋਡਿਆਂ ਥੱਲੇ ਲੈ ਲੂਗੀ। ਹਾਂ ਚੱਲ ਕੋਈ ਗੱਲ ਨਹੀਂ, ਦੇਖੀ ਜਾਊ ਫਿਰ, ਛਡਾਉਂਦਾ ਮੈਂ ਵੀ ਨਹੀਂ।